ਬੰਦਾ ਉਹ ਕਹਿੰਦਾ ਬਈ।
ਹਾਂ ਵੀ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸਮੁੱਚੀ ਟੀਮ ਪਿੰਡ ਫੂਲ ਦੇ ਕਿਸਾਨ ਦੇ ਖੇਤ ਪਹੁੰਚੀ ਹਾਂ, ਜਿਹੜੀ ਕਿਸਾਨ ਨੇ ਕਣਕ ਹੈਪੀ ਸੀਡਰ ਨਾਲ ਬੀਜੀ ਸੀ,
ਸੁਪਰ ਸੀਡਰ ਨਾਲ।
ਸੁਪਰ ਸੀਡਰ ਨਾਲ, ਤੇ ਉਹ ਕਣਕ ਨੂੰ ਜਦੋਂ ਪਾਣੀ ਲਾਇਆ ਤੇ ਅੱਜ ਆਹ ਹਾਲਤ ਹੈ ਕਿ ਕਣਕ ਥੱਲੇ ਤੋਂ ਸਾਰੀ ਸੁੰਡੀ ਨੇ ਗਾਲਤੀ ਹੈ। ਵੇਖੋ ਕਿੱਡੇ ਕਿੱਡੇ ਮਤਲਬ ਡੱਬ ਪੈ ਚੁੱਕੇ ਹੈ। ਅੱਜ ਕਿਸਾਨ ਦੀ ਹਾਲਤ ਇਹ ਹੈ, ਛੋਟੀ ਕਿਸਾਨੀ ਹੈ ਤੇ ਅੱਜ ਦੁਬਾਰਾ ਵਾਹ ਕੇ ਬੀਜਣ ਦੀ ਨੌਬਤ ਆਈ ਪਈ ਹੈ, ਕਿਉਂਕਿ ਇਹਦੇ ਕੰਨੀ ਵੇਖ ਕੇ ਲੱਗਦਾ ਹੀ ਨਹੀਂ ਵੀ ਇਹ ਕਣਕ ਕੁਛ ਹੋ ਜੂਗੀ। ਪਰ ਜਿਹੜੀ ਕਣਕ ਅੱਜ ਤੋਂ ਹੋਰ 5-7 ਦਿਨਾਂ ਨੂੰ, 10 ਦਿਨਾਂ ਨੂੰ ਬੀਜੀ ਦੁਬਾਰਾ ਵਾਹ ਕੇ, ਹਜੇ ਵਾਹਣ ਗਿੱਲਾ ਹੈ ਤੇ ਉਹ ਰਲਣਾ ਨਹੀਂ। ਇੱਥੋਂ ਦਾ ਪ੍ਰਸ਼ਾਸਨ ਬੜਾ ਲੋਕਾਂ 'ਤੇ ਦਬਾਅ ਨਾਲ ਵੀ ਤੁਸੀਂ ਹੈਪੀ ਸੀਡਰਾਂ ਨਾਲ ਜਾਂ ਸੁਪਰ ਸੀਡਰਾਂ ਨਾਲ ਨਹੀਂ ਬੀਜਦੇ, ਪਰ ਆਹ ਜਿਹੜੇ ਲੋਕਾਂ ਨੇ ਮਤਲਬ ਮੰਨੀ ਆ ਪ੍ਰਸ਼ਾਸਨ ਦੀ ਗੱਲ ਤੇ ਕਣਕ ਬੀਜੀ ਹੈ, ਉਹਨਾਂ ਦਾ ਹਸ਼ਰ ਵੇਖ ਲਓ ਭਰਾਵੋ, ਸੁੰਡੀ ਨਹੀਂ ਮਰ ਰਹੀ।
ਆਹੀ 4 ਕਿੱਲੇ ਵਾਹਣ।
ਇਹੀ 4 ਕਿੱਲੇ ਵਾਹਣ ਹੈ। ਜਿਹੜੇ ਕਿਸਾਨ ਦਾ ਇਹ ਅੱਜ ਵਾਹਣ ਮਰ ਗਿਆ, ਉਹ ਤਾਂ ਪਹਿਲਾਂ ਹੀ ਅੱਗੇ ਕਰਜ਼ੇ ਦੇ ਥੱਲੇ ਨੱਪਿਆ ਪਿਆ ਹੈ। ਮਹਿੰਗੇ ਭਾਅ ਦੀਆਂ ਰੇਹਾਂ ਸਪਰੇਆਂ ਤੇ ਮਸ਼ੀਨਰੀ ਲੈ ਕੇ ਮਤਲਬ ਅੱਜ ਉਹ ਜੇ ਉਹਦੀ ਫਸਲ ਦੀ ਹਾਲਤ ਆ ਹੈ ਤਾਂ ਕਰਜ਼ਾ ਨਹੀਂ ਚੜੂਗਾ ਤਾਂ ਹੋਰ ਕਿਸਾਨ ਜਿਵੇਂ ਕੀ ਹੋਊਗਾ। ਤੇ ਇਸ ਲਈ ਜਿਹੜੇ ਕਹਿੰਦੇ ਆ ਵੀ ਕਿਸਾਨ ਖੁਦਕਸ਼ੀਆਂ ਕਰ ਜਾਂਦੇ ਆ, ਉਹ ਇਹੋ ਜਿਹੀਆਂ ਹਾਲਤਾਂ ਬਣ ਜਾਂਦੀਆਂ ਵੀ ਕਿਸਾਨਾਂ ਨੂੰ ਮਜਬੂਰ ਹੋਣਾ ਪੈ ਜਾਂਦਾ। ਸਾਡੀ ਸਰਕਾਰ ਤੋਂ ਮੰਗ ਹੈ ਕਿ ਸਰਕਾਰ ਇਹੋ ਜਿਹੇ, ਕਿਉਂਕਿ ਸਰਕਾਰ ਨੇ ਕਹਿ ਕੇ ਬਿਜਵਾਈਆਂ, ਅੱਗ ਤੋਂ ਸਰਕਾਰ ਨੇ ਰੋਕੇ ਹੈ, ਵੀ ਜੇ ਸਰਕਾਰ ਦੇ ਆਖੇ ਲਾ ਕੇ ਕਿਸਾਨਾਂ ਨੇ ਮਤਲਬ ਫਸਲ ਬੀਜੀ ਹੈ ਹੈਪੀ ਸੀਡਰਾਂ ਜਾਂ ਸੁਪਰ ਸੀਡਰਾਂ ਨਾਲ, ਤਾਂ ਅੱਜ ਸਰਕਾਰ ਇਹਦੀ ਗਿਰਦਾਵਰੀ ਕਰਾ ਕੇ ਇਹਨੂੰ ਬਣਦਾ ਮੁਆਵਜ਼ਾ ਵੀ ਦੇਵੇ, ਜਿਹੜਾ ਇਹਦਾ ਖਰਚਾ ਹੋਇਆ ਉਹਦੀ ਪੂਰਤੀ ਕਰੇ। ਇਹ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਮੰਗ ਹੈ। ਅੱਜ ਸਮੁੱਚੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਟੀਮ ਹੈ ਜਿਹੜੀ ਉਹ ਆਈ ਅੱਜ ਖੇਤ ਹਾਲਾਤ ਦਾ ਜਾਇਜ਼ਾ ਲੈਣ। ਕੱਲ੍ਹ ਨੂੰ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਮਿਲਣਾ ਹੈ, ਜਿਹਦਾ ਮੰਗ ਕਰਨੀ ਹੈ ਕਿ ਜਿਹੜਾ ਇਹ ਸੰਬੰਧਿਤ ਕਿਸਾਨ ਹੈ, ਕੀ ਨਾਮ ਹੈ ਤੁਹਾਡਾ?
ਜਗਦੀਪ ਸਿੰਘ ਜੀ।
ਜਗਦੀਪ ਸਿੰਘ, ਇਕੱਲਾ ਜਗਦੀਪ ਸਿੰਘ ਨਹੀਂ, ਹੋਰ ਵੀ ਪਿੰਡ 'ਚ ਬਹੁਤ ਇਹੋ ਜਿਹੀ ਕਿਸਾਨੀ ਹੈ ਜਿਨ੍ਹਾਂ ਦਾ ਇਸ ਸੁੰਡੀ ਨੇ, ਇਸ ਹੈਪੀ ਸੀਡਰਾਂ ਜਾਂ ਸੁਪਰ ਸੀਡਰਾਂ ਦੀ ਬਿਜਾਈ ਨੇ ਬਹੁਤ ਨੁਕਸਾਨ ਕੀਤਾ। ਉਹ ਸਾਰੇ ਕਿਸਾਨਾਂ ਦੀ ਪ੍ਰਸ਼ਾਸਨ ਬਾਂਹ ਫੜੇ ਤੇ ਨਾਲ ਆਪਣਾ ਜਿਹੜਾ ਇਸ ਕਿਸਾਨ ਨੂੰ ਬਣਦਾ ਮੁਆਵਜ਼ਾ ਦੇਵੇ।
ਇਹਦੀ ਵੀ ਲੈ ਲੈ ਇੰਟਰਵਿਊ, ਬੁਲਾ ਲਾ ਇਹਨੂੰ ਵੀ।
ਹਾਂਜੀ, ਸੰਬੰਧਿਤ ਕਿਸਾਨ ਦੇ ਵਿਚਾਰ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਹਾਂ ਵੀ ਜਗਦੀਪ ਸਿੰਘ ਜੀ, ਕੀ ਇਸ ਤੁਹਾਡਾ ਮਸਲਾ ਹੈ?
ਮੈਂ ਜੀ ਸੁਪਰ ਸੀਡਰ ਲੈਤਾ ਸੀਗਾ ਜੀ ਸਬਸਿਡੀ 'ਤੇ ਜੀ।
ਠੀਕ।
ਪਿਛਲੀ ਵਾਰੀ 125 ਕਿੱਲਾ ਬੀਜਿਆ ਸੀ, 125 ਕਿੱਲਾ ਬੀਜਿਆ ਗਾ।
ਠੀਕ ਹੈ।
ਜਦੋਂ ਮੇਰੇ ਨੁਕਸਾਨ ਹੋ ਗਿਆ ਜੀ ਅੱਗ ਨਾ ਲਾਉਣ ਕਰਕੇ ਜੀ, ਫਿਰ ਮੈਂ ਕੱਲ੍ਹ ਨੂੰ ਕੀ ਕਿਸੇ ਨੂੰ ਕਹੂੰਗਾ ਵੀ ਬੀਜਾਓ ਵੀ।
ਕਿਰਾਏ ਤੇ ਵੀ ਸਵਾ ਸੌ ਕਿੱਲੇ।
ਹਾਂ, ਕਿਰਾਏ 'ਤੇ ਬੀਜਿਆ ਜੀ।
ਐ ਬੋਲ।
ਪਿਛਲੀ ਵਾਰ ਵੀ ਕਿਰਾਏ 'ਤੇ ਬੀਜਿਆ ਸੀਗਾ ਜੀ।
ਤੇਰੇ ਕੈ ਕਿੱਲੇ ਆ?
ਮੇਰੇ 4 ਕਿੱਲੇ ਆ ਜੀ।
ਹਾਂ,
ਚਾਰੇ ਮਰ ਗਏ।
ਆਹ ਸਾਰੇ ਮਰ ਗਏ।
ਇਹ ਕਿਸਾਨ ਦੇ 4 ਕਿੱਲੇ ਹੈ ਇਹਦੇ ਦੱਸਣ ਮੁਤਾਬਕ, ਜਿਹੜੇ ਅੱਜ ਆਹ ਸਾਰੇ ਮਰ ਗਏ, ਦੁਬਾਰਾ ਮਤਲਬ ਵਾਹ ਕੇ ਬੀਜਣ ਦੀ ਨੌਬਤ ਆਈ ਪਈ ਹੈ। ਅਤੇ ਇਹ ਕਿਸਾਨ ਨੇ ਐਤਕੀ ਮਤਲਬ ਸੁਪਰ ਸੀਡਰ ਲਿਆ ਸੀ,
ਪਿਛਲੀ ਵਾਰ ਵੀ ਬੀਜੀ ਸੀ।
ਪਿਛਲੀ ਵਾਰ।
ਪਿਛਲੀ ਵਾਰ ਟਰੈਕਟਰ ਵੀ ਨਵਾਂ ਲਿਆ ਸੀ,
ਹਾਂਜੀ ਹਾਂਜੀ, ਟਰੈਕਟਰ ਤੋਂ ਪਹਿਲਾਂ ਦਾ ਲਿਆ ਹੋਇਆ।
ਹਾਂਜੀ, ਟਰੈਕਟਰ ਵੀ।
ਨਵਾਂ ਟਰੈਕਟਰ ਲਿਆ, ਨਾਲ ਸੁਪਰ ਸੀਡਰ ਲਿਆ। ਇਹ ਕਹਿੰਦਾ ਮੈਂ 100 ਸਵਾ ਸੌ ਕਿੱਲੇ ਦੀ ਬਿਜਾਈ ਹੋਰ ਵੀ ਕੀਤੀ ਹੈ। ਪਰ ਜੇ ਅੱਜ ਇੱਕ ਪਾਸੇ ਕਿਸਾਨ ਦੀਆਂ ਭਰਨ ਵਾਲੀਆਂ ਕਿਸ਼ਤਾਂ ਖੜ੍ਹੀਆਂ ਅਤੇ ਇੱਕ ਪਾਸੇ ਅੱਜ ਫਸਲ ਦਾ ਆਹ ਹਾਲ ਹੋ ਜੇ, ਤਾਂ ਫੇਰ ਹੋਰ ਕਿਸਾਨ ਕੋਈ ਗਲਤ ਰਾਹ ਨਹੀਂ ਚੁਣੂਗਾ ਤਾਂ ਕੀ ਕਰੂ? ਇਸ ਲਈ ਅਸੀਂ ਤਾਂ ਹੀ ਕਿਸਾਨੀ ਨੂੰ ਕਹਿੰਦੇ ਹਾਂ ਵੀ ਭਰਾਵੋ, ਇਹ ਸਰਕਾਰਾਂ ਤੋਂ ਆਸ ਛੱਡ ਕੇ ਸਾਨੂੰ ਇਕੱਠੇ ਹੋਣਾ ਪੈਣਾ, ਹੱਕ ਲੈਣ ਲਈ ਇਕੱਠੇ ਹੋ ਕੇ ਲੜਨਾ ਪੈਣਾ। ਸੋ ਇਸ ਲਈ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ, ਜਿੱਥੋਂ ਤੱਕ ਸਾਡੀ ਇਹ ਵੀਡੀਓ ਜਾਣਾ, ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਅਤੇ ਨਾਲ ਇਹਨਾਂ ਨੂੰ, ਇਸ ਕਿਸਾਨ ਨੂੰ ਆਪਾਂ ਇਨਸਾਫ ਦਵਾ ਸਕੀਏ। ਹੋਰ ਵੀ ਜਿਹੜੇ ਕੋਈ ਕਿਸਾਨੀ ਦਾ ਨੁਕਸਾਨ ਹੋਇਆ ਮਤਲਬ।
ਅਸੀਂ
ਇਹ ਸਾਡੇ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਹੈ ਦਰਸ਼ਨ ਸਿੰਘ। ਹਾਂਜੀ, ਤੁਸੀਂ ਕੀ?
ਹਾਂਜੀ, ਮੈਂ ਇਹ ਮਸਲੇ ਤੇ ਬੋਲਣਾ ਚਾਹੁੰਦਾ ਵੀ ਆਪਣਾ ਇਹ ਪਿੰਡ ਫੂਲ ਹੈ ਜੀ, ਨਹਿਰ ਦੇ ਨਾਲ ਜਦੋਂ ਪੁਲ ਦੇ ਉੱਤੋਂ ਉਤਰਦੇ ਆ, ਦੋਨੇ ਸੜਕਾਂ ਦੇ ਵਿਚਾਲੇ ਇਹ ਜ਼ਮੀਨ ਹੈ। ਬਾਕੀ ਇਕੱਲੀ ਇਹ ਜ਼ਮੀਨ ਨਹੀਂ ਹੈਗੀ ਜਿਹਦੇ ਵਿੱਚ ਇਕੱਲਾ ਇਹ ਨੁਕਸਾਨ ਹੋਇਆ। ਸਾਡੇ ਕੋਲੇ 2 ਦਿਨ ਹੋ ਗਏ, 3 ਦਿਨ ਕਿਸਾਨ ਆਉਂਦੇ ਆ, 15-15 ਕਿੱਲੇ, ਕਿਸੇ ਦੇ 7 ਕਿੱਲੇ, ਕਿਸੇ ਦੇ 8 ਕਿੱਲੇ। ਇਹ ਜ਼ਮੀਨਾਂ ਸਾਰਿਆਂ ਦੀਆਂ ਐਸ ਲੋਟ ਜਿਹੜੀ ਕਣਕ ਅਸੀਂ ਦਿਖਾ ਰਹੇ ਆ, ਇਸ ਤਰ੍ਹਾਂ ਹੋਈਆਂ ਵੀਆਂ ਕਣਕਾਂ। ਇਹ ਦਵਾਈ ਪਾ ਕੇ ਵੀ ਦੇਖ ਲਈ ਇਹਨਾਂ ਨੇ, ਦਵਾਈ ਨਾਲ ਵੀ ਇਹਦਾ ਕੋਈ ਹੱਲ ਨਹੀਂ ਹੋਇਆ, ਕਿਉਂ ਜੜ ਵੀ ਪਹਿਲਾਂ ਹੀ ਜਿਹੜੀ ਸੁੰਡੀ ਨੇ ਖਾ ਲਈ। ਤੇ ਹੁਣ ਇਹ ਜਿਹੜਾ ਕਿਸਾਨ ਹੈ ਵਿਚਾਰਾ ਛੋਟਾ ਕਿਸਾਨ ਹੈ, ਇਹਨੇ ਸੋਚਿਆ ਸੀ ਵੀ ਨਾਲੇ ਤਾਂ ਮੈਂ ਆਪਦੀ ਘਰ ਦੀ ਖੇਤੀ ਕਰ ਲਿਆ ਕਰੂੰ, ਨਾਲੇ ਆਪਾਂ ਸਫਰ ਸੀਟਰ ਲੈ ਕੇ ਤੇ ਵੱਡਾ ਟਰੈਕਟਰ ਲੈ ਕੇ ਨਾਲ ਕਿਰਾਇਆ ਕੱਪਾ ਕਰਦਾ ਸੀ। ਇਹਨੇ ਆਸ ਰੱਖੀ ਸੀ ਇਸ ਗੱਲ ਦੇ ਉੱਤੇ ਵੀ ਅਸੀਂ ਆਪਦੇ ਬੱਚੇ ਪਾਲਾਂਗੇ ਤੇ ਨਾਲੇ ਆਪਦੀ ਪੈਲੀ ਕਰਾਂਗੇ। ਤੇ ਐਸੇ ਕਰਕੇ ਮੈਂ ਸਾਰੇ ਫੂਲ ਨਿਵਾਸੀਆਂ ਨੂੰ ਕਹਿਣਾ ਵੀ ਕੱਲ੍ਹ ਨੂੰ ਆਪਾਂ 10 ਵਜੇ ਦੇ ਟਾਈਮ ਦੇ ਨਾਲ ਐਸਡੀਐਮ ਨੂੰ ਮਿਲਾਂਗੇ ਕਚਹਿਰੀ ਦੇ ਵਿੱਚ। ਜਿੰਨਿਆਂ ਦਾ ਵੀ ਮਸਲਾ ਹੈਗਾ, ਸਾਰੇ ਉੱਥੇ ਇਕੱਠੇ ਹੋ ਕੇ ਆਓ। ਆ ਕੇ ਇਕੱਠੇ ਹੋ ਕੇ ਆਪਾਂ ਉਹਦੇ ਕੋਲੇ ਸਾਰੀ ਇਹ ਫਰਿਆਦ ਰੱਖਾਂਗੇ। ਗਾਹਾਂ ਸਰਕਾਰ ਸੁਣਦੀ ਹੈ, ਗਰਦੌਰੀਆਂ ਕਰਦੀ ਹੈ ਜਾਂ ਨਾ ਕਰਦੀ ਹੈ, ਉਹ ਆਪਾਂ ਕੇਰਾਂ ਮੰਗ ਪੱਤਰ ਦੇ ਕੇ ਫਿਰ ਸਰਕਾਰ ਨੂੰ ਆਪਾਂ ਇਹਦਾ ਲਾਂਭਾ ਵੀ ਦੇ ਸਕਦੇ ਹਾਂ। ਜੇ ਆਪਾਂ ਨਾ ਜਾ ਕੇ ਦੱਸਾਂਗੇ ਤਾਂ ਸਰਕਾਰ ਨੂੰ ਵੀ ਕੀ ਪਤਾ ਲੱਗਦਾ। ਉਹ ਤਾਂ ਆਪਾਂ ਜੋ ਪਰਾਲੀ ਫੂਕਦੇ, ਇਹਨਾਂ ਦੇ ਡਰੋਨ ਦੱਸ ਦਿੰਦੇ ਆ। ਇਹਨਾਂ ਗੱਲਾਂ ਦੇ ਵਿੱਚ ਇਹਨਾਂ ਦੇ ਡਰੋਨ ਵੀ ਨਹੀਂ ਦੱਸਦੇ। ਆਪਾਂ ਆਪਦੇ ਤੌਰ ਤੇ ਮਿਲਾਂਗੇ ਤੇ ਜ਼ਰੂਰ ਕੱਲ੍ਹ ਨੂੰ 10 ਵਜੇ ਦੇ ਨਾਲ ਅਸੀਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਇਕੱਠ ਕਰਕੇ ਆਪਣਾ ਜੋ ਕਚਹਿਰੀ ਦੇ ਵਿੱਚ ਆਓ ਤੇ ਐਸਡੀਐਮ ਨੂੰ ਆਪਾਂ ਮਿਲ ਕੇ ਉਹਦੇ ਕੋਲੇ ਇਹ ਆਪਾਂ ਦੁੱਖ ਰੋਵਾਂਗੇ। ਤਾਂ ਕਰਕੇ ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।